ਹਾਈਟ, ਲੈਂਥ, ਪੂੰਛ ਬਹੁਤ ਆ, ਕੰਨ ਦੀ ਚੌੜਾਈ ਬਹੁਤ ਆ ਬਾਈ, ਹਨਾ ਬਾਈ।
ਹੂੰ, ਸਹੀ ਗੱਲ ਆ ਬਈ ਨਾ।
ਟੈਸਟੀਕਲਾਂ ਦੇ ਤੇ ਬਾਕੀ ਜਿਹੜੀ ਮੇਨ ਗੱਲ ਆ ਆਪਣੀ ਬਲੱਡ ਲਾਈਨ ਦੀ, ਇਹਨਾਂ ਦਾ ਜੋੜ ਬਹੁਤ ਮੋਟਾ ਹੋਊਗਾ ਬਾਈ।
ਹੂੰ ਹੂੰ ਅੱਛਾ, ਇਹ ਚੀਜ਼ ਆ।
ਹਾਂ, ਜਿਹੜੀਆਂ ਲੱਤਾਂ ਪੈਰਾਂ ਨੇ ਇਹਨਾਂ ਦੇ ਹੱਡ ਮੋਟੇ ਬਹੁਤ ਮਜ਼ਬੂਤ ਹੋਣਗੇ।
ਹੂੰ, ਸਹੀ। ਲਓ ਜੀ ਦੋਸਤੋ, ਅੱਜ ਖੜਿਆਂਗੇ Bawa Goat Farm ਦੇ ਵਿੱਚ। ਬਾਈ ਜੀ ਨਾ ਮੈਨੂੰ ਲੱਗਦਾ ਵੀ ਇਹਨਾਂ ਕੋਲੇ ਹੁੰਦੇ ਨੇ ਲਗਭਗ 7-8 ਬੱਕਰੇ ਹਰ ਸਾਲ। ਬਾਈ ਜੀ ਬੱਕਰੇ ਤਿਆਰ ਕਰਦੇ ਨੇ ਤੇ ਐਂਡ ਤੇ ਆ ਕੇ ਵੇਚ ਦਿੰਦੇ ਨੇ। ਤੇ ਅੱਜ ਵੀ ਬਾਈ ਜੀ 2-3 ਬੱਕਰੇ ਸੇਲ ਤੇ ਹੈਗੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਆਪਣੀ ਦੀ ਬਰੀਡ ਤਿਆਰ ਕਰਨੀ ਹੈਗੀ ਤਾਂ ਤੁਸੀਂ ਇਹਨਾਂ ਬੱਕਰੇ ਦਾ ਆਪਦੀ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਬਾਕੀ ਕਾਲੇ ਬਾਈ ਨਾਲ ਗੱਲਬਾਤ ਕਰਦੇ ਹਾਂ। ਕਾਲੇ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ। ilti Lana ਦੀ ਪੂਰੀ ਟੀਮ ਤੇ ਪੂਰੀ ਫੈਮਿਲੀ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਬੱਕਰਿਆਂ ਬਾਰੇ, ਕਿੰਨੇ ਬੱਕਰੇ ਨੇ ਅੱਜ ਆਪਣੇ ਕੋਲੇ?
ਬੱਕਰੇ ਬਾਈ ਆਪਣੇ ਕੋਲ ਆਲਮੋਸਟ ਮੰਨ ਕੇ ਚਲੋ 8-10 ਬੱਕਰੇ ਪੱਕੇ ਹੁੰਦੇ ਆ ਆਏ ਸਾਲ।
ਠੀਕ ਹੈ, ਆਏ ਸਾਲ ਤਿਆਰ ਕਰਦੇ ਤੁਸੀਂ?
ਹਾਂ, ਬਰੀਡਿੰਗ ਲਈ ਤਿਆਰ ਕਰਦੇ ਹੁੰਦੇ ਆ, ਪ੍ਰੋਡਕਸ਼ਨ ਆ ਜਾਂਦੀ ਆ, ਜਾਂ ਜਿਹੜੇ ਭਰਾਵਾਂ ਨੂੰ ਬੱਕਰੇ ਚਾਹੀਦੇ ਨਹੀਂ ਤਿਆਰ ਕਰ ਸਕਦੇ ਉਹ ਆਪਣੇ ਤੋਂ ਲੈ ਜਾਂਦੇ ਹੁੰਦੇ ਆ।
ਹੂੰ,
ਜਿਵੇਂ ਆਪਾਂ ਹੁਣ ਪਹਿਲੀ ਵੀਡੀਓ 'ਚ ਵੀ ਦੱਸਿਆ ਵੀ ਆਪਾਂ ਮਿਸਟਰ ਬੋ ਆਪਣੇ ਤੋਂ ਵੀਰ ਲੈ ਗਿਆ, ਸੇਲ ਹੋ ਗਿਆ ਉਹ ਤੇ ਚੰਗੇ ਰੇਟ ਤੇ ਹੋਇਆ।
ਠੀਕ ਹੈ ਜੀ। ਹੂੰ ਹੂੰ,
ਤੇ ਇਸੇ ਤਰ੍ਹਾਂ ਆਪਣੇ ਕੋਲ ਹੋਰ ਵੀ ਭਾਈਆਂ ਲਈ ਡਿਮਾਂਡ ਸੀਗੀ, ਆਪਾਂ ਬੱਕਰੇ ਆਪਣੀ ਘਰ ਦੀ ਬਰੀਡ ਦੇ ਬੱਕਰੇ ਹੈਗੇ ਆ।
ਠੀਕ ਹੈ ਜੀ। ਲੈ ਵੀ ਦੋਸਤੋ, ਇਹਦੇ ਬਾਰੇ ਗੱਲਬਾਤ ਕਰਦੇ ਆ ਪਹਿਲਾਂ। ਦੱਸ ਕਾਲੇ ਬਾਈ ਇਹਦੇ ਬਾਰੇ, ਡੱਬੇ ਬਾਰੇ ਪਹਿਲਾਂ।
ਇਹ ਬਾਈ 6 ਦੰਦ ਬੱਕਰਾ, ਆਪਣੇ ਵੱਡੇ ਬੱਕਰੇ ਦਾ ਬੱਚਾ ਜੀ, ਬਲੈਕੀਆ ਸੀਗਾ ਜਿਹੜਾ।
ਹਾਂਜੀ, ਬਲੈਕੀ ਦਾ ਬੱਚਾ ਹੈਗਾ।
ਹਾਂ, ਇਹ ਸੇਲ ਕਰਤਾ ਸੀਗਾ ਆਪਾਂ 2-3 ਦਿਨ ਪਹਿਲਾਂ ਹੀ ਆਪਣੇ ਕੋਲੇ ਆਇਆ ਇਹ।
ਹਾਂਜੀ, ਠੀਕ ਹੈ ਜੀ। ਕਿੰਨੇ ਦੰਦ ਆ ਇਹ?
ਤੇ ਹਾਂਜੀ, ਇਹ 6 ਦੰਦ ਆ ਬਾਈ,
ਇਹ ਵੀ 6 ਦੰਦ ਬੱਚਾ ਦੇਖ ਸਕਦਾ। ਹਾਈਟ ਕਿੰਨੀ ਹੋਊਗੀ ਬਾਈ?
44-45 ਇੰਚ ਹਾਈਟ ਹੈਗੀ ਆ ਬਾਈ ਇਹਦੀ।
ਲੈ ਵੀ 40-45 ਇੰਚ ਹਾਈਟ ਹੈਗੀ, ਚੰਗਾ ਬੱਚਾ, ਉੱਚੇ ਮੱਥੇ ਵਾਲਾ ਨਾ।
ਉੱਚੇ ਮੱਥੇ ਵਾਲਾ, ਜਿਵੇਂ ਬਾਈ ਕਈ ਵੀਰ ਕਹਿ ਦਿੰਦੇ ਨੇ ਆਪਣੇ ਨਾ ਵੀ ਪਾਕਿਸਤਾਨ ਦੇ ਵਿੱਚ ਬਹੁਤ ਬਰੀਡ ਆ, ਪਾਕਿਸਤਾਨ ਦੇ ਵਿੱਚ ਵੀ ਇੱਧਰੋਂ ਹੀ ਲੈ ਗਏ ਨੇ, ਤੇ ਉੱਚੇ ਮੱਥੇ ਵਾਲੇ ਆਪਣੇ ਪੰਜਾਬ ਦੇ ਵਿੱਚ ਘੱਟ ਹੈਗੇ ਆ।
ਹੂੰ ਹੂੰ, ਠੀਕ ਆ।
ਤੇ ਉਸੇ ਤਰ੍ਹਾਂ ਆਹ ਦੇਖੋ ਤੁਸੀਂ, ਆਪਣੇ ਬਲੈਕੀਏ ਦਾ ਉੱਚਾ ਮੱਥਾ ਨਹੀਂ ਸੀਗਾ, ਇਹਦੀ ਮਾਂ ਦਾ ਉੱਚਾ ਮੱਥਾ ਸੀਗਾ।
ਹੂੰ, ਠੀਕ ਆ।
ਤੇ ਇਸੇ ਤਰ੍ਹਾਂ ਨਾ ਉੱਚੇ ਮੱਥੇ ਵਾਲਾ, ਹਾਂ, ਬੱਕਰੇ ਦਾ ਉੱਚਾ ਮੱਥਾ ਆ ਗਿਆ।
ਦੁਬਾਰੇ ਫੇਰ ਉੱਚਾ ਮੱਥਾ ਆ ਗਿਆ।
ਤੇ 44-45 ਇੰਚ ਵੀਰੇ।
ਹਾਈਟ ਕਿੰਨੀ ਦੱਸੀ ਇਹਦੀ? 44-45 ਇੰਚ ਹਾਈਟ ਆ ਬਈ, ਦੇਖ ਸਕਦੇ ਹੋ, ਚੰਗਾ ਬੱਚਾ ਹੈ।
ਹੋਰ ਕਰ ਜੋ ਹਾਈਟ ਵੀਰੇ, 6 ਦੰਦ ਆ ਪੂਰੇ, ਲੈ ਚੈੱਕ ਕਰ ਲਓ ਚਾਹੇ, ਲੈ 6 ਦੰਦ ਬੱਕਰਾ ਬਾਈ,
ਕੋਈ ਗੱਲ ਨੀ, ਛੱਡ ਦੋ ਮਾੜਾ ਇੱਕ ਵਾਰ ਨਾ। 6 ਦੰਦ ਆ, ਹਾਂ। ਛੱਡੋ ਇੱਕ ਵਾਰੀ। ਲੈ ਵੀ ਦਿਖਾ ਸਮਾਰ ਕੇ ਗੁਰਪ੍ਰੀਤ ਨੂੰ ਨਾ ਚਾਰੇ ਪਾਸੋਂ ਕਮਾ।
ਬਹੁਤ ਹਾਈਟ, ਲੈਂਥ, ਪੂੰਛ ਬਹੁਤ ਆ, ਕੰਨ ਦੀ ਚੌੜਾਈ ਬਹੁਤ ਆ ਬਾਈ, ਹਨਾ।
ਹੂੰ, ਸਹੀ ਗੱਲ ਆ ਬਈ ਨਾ।
ਤੇ ਬਹੁਤ ਬਹੁਤ ਜ਼ਿਆਦਾ ਬਾਈ ਬੱਚੇ ਵਧੀਆ ਆਉਣਗੇ ਇਹਦੇ, ਕਿਉਂਕਿ ਆਪਣੇ ਬਲੈਕੀ ਦਾ ਬੱਚਾ, ਬਲੈਕੀ ਨੂੰ ਕਿਹੜਾ ਨਹੀਂ ਆਣਦਾ ਨਾ, ਤੇ ਬਹੁਤ ਵਧੀਆ ਬੱਚੇ ਆਉਣਗੇ ਬਾਈ ਇਹਦੇ।
ਬਰੀਡਿੰਗ ਵਧੀਆ ਆਉਂਦੀ ਹੈ ਤੋਂ। ਹੂੰ, ਸਹੀ ਗੱਲ। ਤੇ ਕਾ ਬੱਕਰਾ ਜੀ, ਇਹ ਨਾਗਰਾ ਆ ਗਿਆ ਨਾ।
ਇਹ ਬਾਈ ਹਾਂ, ਇਹ ਨਾਗਰਾ ਬੱਚਾ ਜਿਹੜਾ ਆਪਣੀ ਸ਼ੇਰੀ ਵੱਡੀ ਬੱਕਰੀ ਸੀਗੀ, ਆ ਰਹੀ ਹੈ ਫੋਟੋ, ਗੋਲਡਨ ਟੈਂਕ ਨਾਲ ਰੱਖਿਆ ਸੀਗਾ ਇਹਦਾ।
ਹੂੰ, ਕਿਹੜੀ ਆ ਫੋਟੋ?
ਹਾਂ, ਇੱਕ ਇਹਦਾ ਬੱਚਾ ਸੀਗਾ ਹੂਬਹੂ ਇਹ ਆਹ ਚੀਜ਼ ਸੀਗੀ, ਇਹ ਗਾਂ ਉਹਦਾ ਬੱਚਾ ਵਾ, ਮੰਨ ਲਾ ਵੀ ਇਹਦਾ ਦੋਤਾ ਆ ਗਿਆ ਇਹ ਪੋਤਾ।
ਅੱਛਾ, ਲੈ ਵੀ ਉਹਦਾ ਦੋਤਾ ਪੋਤਾ ਜੋ ਵੀ ਹੈਗਾ ਹਨਾ, ਦੇਖ ਸਕਦਾ ਵੀ ਬੱਚਾ ਚੰਗਾ ਹੈਗਾ।
ਹਾਂਜੀ,
ਇਹ ਵੀ 6 ਦੰਦ ਆ, ਇਹਦੀ ਹਾਈਟ 42 43, 42 43 ਹਾਈਟ ਆ ਬਾਈ, ਦੇਖ ਸਕਦੇ ਹੋ, ਚੰਗਾ ਬੱਚਾ ਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਵੀ 6 ਦੰਦ ਆ ਬਾਈ। ਇਹਦੀ 42 ਤੋਂ 43 ਇੰਚ ਹਾਈਟ ਆ ਬਾਈ।
ਕੁਆਲਿਟੀ ਮੋਟੇ ਸਿੰਗਾਂ ਦੇ ਵਿੱਚ ਹੁੰਦੇ ਆਪਣੇ ਬੱਕਰੇ।
ਬਹੁਤ ਜ਼ਿਆਦਾ ਮੋਟੇ ਸਿੰਗ ਬਾਈ ਟੈਸਟੀਕਲਾਂ ਦੇ। ਤੇ ਬਾਕੀ ਜਿਹੜੀ ਮੇਨ ਗੱਲ ਆ ਆਪਣੀ ਬਲੱਡ ਲਾਈਨ ਦੀ, ਇਹਨਾਂ ਦਾ ਜੋੜ ਬਹੁਤ ਮੋਟਾ ਹੋਊਗਾ ਬਾਈ।
ਹੂੰ ਹੂੰ ਅੱਛਾ, ਇਹ ਚੀਜ਼ ਆ।
ਹਾਂ, ਜਿਹੜੀਆਂ ਲੱਤਾਂ ਪੈਰਾਂ ਨੇ ਇਹਨਾਂ ਦੇ ਹੱਡ ਮੋਟੇ ਬਹੁਤ ਮਜ਼ਬੂਤ ਹੋਣਗੇ ਔਰ ਵਜਨ ਵਾਲੇ ਵੀ ਹੋਣਗੇ।
ਸਹੀ, ਸਾਥੀ ਦੇਖ ਸਕਦੇ ਹੋ।
ਮੰਨ ਲਾ ਵੀ ਜੇ ਲੱਤਾਂ ਕਮਜ਼ੋਰ ਹੋਣਗੀਆਂ, ਜੜ ਕਮਜ਼ੋਰ ਹੋਊਗੀ ਤਾਂ ਵਜਨ ਨਹੀਂ ਪੈਣਾ।
ਹੂੰ ਹੂੰ ਸਹੀ ਗੱਲ ਆ।
ਇਹਨਾਂ ਦੀਆਂ ਲੱਤਾਂ ਜੋੜ ਬਹੁਤ ਮੋਟੇ ਹੁੰਦੇ ਆ, ਮੋਟੇ ਆਰਾਮ ਨਾਲ ਬਾਈ, ਆਰਾਮ ਨਾਲ ਹੋਊਗਾ।
ਇਹ ਕੁਆਂਟਲ ਦਾ ਹੋਊ ਬੱਕਰਾ ਇਹ ਵੀ ਕੁਆਂਟਲ ਦਾ ਬੱਕਰਾ ਹੋਊ। ਬਾਕੀ ਦੇਖ ਸਕਦੇ ਹੋ, ਚੰਗੀ ਕੁਆਲਿਟੀ ਆ।
ਛਾਤੀ ਬਹੁਤ ਚੌੜੀ ਆ ਬਾਈ, ਇਸੇ ਤਰ੍ਹਾਂ ਬੋ ਦੀ ਵੀ ਛਾਤੀ ਬਹੁਤ ਚੌੜੀ ਸੀਗੀ।
ਘੁੰਮ ਕੇ ਦਿਖਾ ਦੇ ਗੁਰਪ੍ਰੀਤ ਹੁਣ। ਸਹੀ ਗੱਲ, ਦੋ ਗਿੱਠਾਂ ਦੀ ਮਤਲਬ ਸਾਥੀ ਹੋਊਗੀ।
ਹਾਂ, ਛਾਤੀ ਬਹੁਤ ਚੌੜੀ ਆ।
ਲੈ ਵੀ ਦੇਖ ਸਕਦੇ ਹੋ, ਚੰਗਾ ਬੱਕਰਾ ਬਈ ਇਹ ਵੀ।
ਬਾਕੀ ਲੈਂਥ ਦੇਖ ਲਓ, ਲੈਂਥ ਬਹੁਤ ਜ਼ਿਆਦਾ ਵਾ।
ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਹ ਬੱਕਰਾ ਬਰੀਡਿੰਗ ਦੇ ਲਈ ਲੈਣਾ ਹੋਊਗਾ ਤਾਂ ਤੁਸੀਂ ਸੰਪਰਕ ਕਰ ਲਿਓ।
ਹਾਂ, ਇਹ ਵੀ 6 ਦੰਦ ਆ ਬਾਈ।
ਛੱਡ ਦਿਓ ਇਹਨੂੰ, ਅੰਦਰ ਬੰਨ ਦਿਓ। ਇਹ ਵੀ 6 ਦੰਦ ਹੈਗਾ। ਤੇ ਕਾਹ ਬੱਕਰਾ ਬਾਈ ਜੀ, ਦੱਸੋ ਬਾਈ ਕਾਲੇ ਬਾਈ ਦੇ ਬਾਰੇ।
ਇਹ ਬਲੈਕ ਕਲਰ ਦਾ ਆ ਗਿਆ ਵੀਰੇ।
ਖੋਲਿਓ ਮਾੜਾ ਜਿਹਾ ਇਹਨੂੰ। ਲੈ
ਇਹਦੇ ਆ ਭਿੜ ਕੇ ਭਿੜਦੇ ਆ ਤਾਂ ਹੀ ਬੰਨੇ ਹੋਏ ਨੇ।
ਅੱਛਾ,
ਭਿੜ ਕੇ ਸੱਟ ਲੱਗੀ ਲੱਤ ਤੇ, ਤੇ ਉਸ ਕਰ ਮਾੜੀ ਜਮਾ।
ਹਾਂਜੀ, ਉਹ ਓਕੇ ਆ, ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਬਾਈ। ਤੇ ਇੱਕ ਦੋ ਦਿਨ ਕਰੂਗਾ ਬਸ, ਆਹ ਦੇਖੋ।
ਹਾਂ ਠੀਕ ਆ, ਸੈੱਟ ਹੋ ਜਾਊਗਾ।
ਹਾਂ, ਸੈੱਟ ਹੋ ਜਾਊਗਾ। ਭਿੜਦੇ ਭੁੜਦੇ ਕਰਕੇ ਭੱਜਦੇ ਆ, ਨੱਠਦੇ ਆ ਨਾ। ਤੇ ਇਹਦੇ ਕੰਨਾਂ ਕੁੰਨਾਂ ਦੀ ਲੈਂਥ, ਟੇਲ ਬਹੁਤ ਵੱਡੀ ਆ ਇਹਦੀ, ਪੂੰਛ ਪੂੰਛ ਬਹੁਤ ਵੱਡੀ ਆ।
ਸਹੀ ਗੱਲ, ਪੂੰਛ ਬਹੁਤ ਵੱਡੀ ਆ ਨਾ। ਇਹ ਵੀ ਵੀਰ ਦੇਖ ਸਕਦੇ ਹੋ ਹਨਾ, ਇਹ ਵੀ ਦੇਖ ਸਕਦੇ ਹੋ ਨਾ ਬੱਕਰਾ।
ਹਾਂ, ਫੇਸ ਕੁਆਲਿਟੀ ਦੇਖ ਲਓ, ਸਿੰਗ ਦੇਖ ਲਓ, ਪੂਰੇ ਸੋਹਣੇ ਸਿੰਗ ਆ ਛੋਟੇ।
ਹਾਈਟ ਇਹਦੀ ਹੋਊ 42 43, 43 ਇੰਚ ਹਾਈਟ ਆ ਬਾਈ ਹਨਾ।
ਇਹਦੀ ਵੀ 43 ਇੰਚ ਹਾਈਟ ਹੈਗੀ ਆ ਪੂਰੀ ਫੱਟੀ ਵਾਲੀ। ਹਾਂ, 43 ਇੰਚ ਹਾਈਟ ਆ।
ਕੰਨ ਕੁੰਨ ਚੰਗੇ ਨੇ ਬਾਈ, ਚੌੜੇ ਕੰਨ ਨੇ, ਦੇਖ ਸਕਦੇ ਹੋ, ਚੌੜਾ ਕੰਨ ਆ, ਲੰਬਾ ਕੰਨ ਹੈਗਾ, ਦੇਖ ਸਕਦੇ ਹੋ ਬਾਈ।
ਚੌੜਾ ਕੰਨ ਆ, ਲੰਬਾ ਕੰਨ ਆ ਬਾਈ। ਹਾਂਜੀ, ਇਹ ਵੀ ਸੇਲ ਕਰ ਦਾਂਗੇ ਬਾਈ ਜੇ ਕੋਈ ਹੋਇਆ ਚਾਹਵਾਨ ਤੇ ਬਰੀਡਿੰਗ ਲੈਣ ਵਾਲਾ।
ਠੀਕ ਆ,
ਬੱਚੇ ਇਹਦੇ ਬਹੁਤ ਜ਼ਿਆਦਾ ਸੋਹਣੇ ਆਉਂਦੇ ਆ।
ਠੀਕ ਹੈ। ਰੇਟ ਕੀ ਹੋਊਗਾ?
ਰੇਟ ਬਾਈ ਫੋਨ ਤੇ ਕਰ ਲਾਂਗੇ ਜਾਇਜ਼, ਹਾਂ ਮੌਕੇ ਤੇ ਰੇਟ ਕਰ ਲਾਂਗੇ ਬਾਈ, ਹਨਾ।
ਫੋਨ ਤੇ ਮੌਕੇ ਤੇ ਰੇਟ ਹੋਊਗਾ ਵੀ, ਮੌਕੇ ਤੇ ਰੇਟ ਹੋਊਗਾ, ਦੇਖ ਸਕਦੇ ਹੋ। ਤੇ ਹੋਰ ਵੀ ਬਾਈ ਜੀ ਬੱਕਰੇ ਹੈਗੇ ਨੇ ਤੇ ਆਪਾਂ ਵਿੱਚ ਵੀਡੀਓ ਲਾਵਾਂਗੇ, ਕਿਉਂਕਿ ਬਾਈ ਜੀ ਹਰ ਸਾਲ 9-10 ਬੱਕਰੇ ਹਰ ਸਾਲ ਤਿਆਰ ਕਰਦੇ ਨੇ ਨਾ।
ਹਾਂ, ਇਹ ਬਸ ਆ ਲੰਗ ਕਰਕੇ ਥੋੜਾ ਲਿੱਸਾ ਪੈ ਗਿਆ, ਵਧੀਆ ਸੀਗਾ, ਹੈਵੀ ਸੀ ਬੱਕਰਾ ਵੀ, ਤੇ ਆ ਲੰਗ ਕਰਕੇ ਥੋੜਾ ਜਿਹਾ ਕੁਛ।
ਅੱਛਾ ਠੀਕ ਹੈ।
ਜਦੋਂ ਬੱਕਰੇ ਇੱਕ ਦੂਜੇ ਨੂੰ ਦੇਖ ਕੇ ਬੋਲਦੇ ਆ ਫਿਰ ਖਾਣਾ ਪੀਣਾ ਘੱਟ ਕਰ ਦਿੰਦੇ ਆ।
ਠੀਕ ਆ, ਹਾਂ ਇਹ ਤਾਂ ਗੱਲ ਹੈਗੀ ਹੈ।
ਹਾਂ, ਕੁਛ ਗਰਮੀ ਆ ਭਰਾਵਾ। ਬਹੁਤ ਸੋਹਣੇ ਆ, ਰਿਜ਼ਲਟ ਬਹੁਤ ਸੋਹਣਾ ਵਾ।
ਚਲੋ ਠੀਕ ਹੈ ਜੀ।
ਹਾਂਜੀ,
ਕੋਈ ਬੱਚੇ ਹੈਗੇ ਇਹਨਾਂ ਦੇ ਆਏ ਹੋਏ ਜੇ ਆਪਾਂ ਨੂੰ ਕੋਈ ਦਿਖਾ ਦੋ ਨਾ?
ਇਹਦੇ ਬੱਚੇ ਬਾਈ ਸੇਲ ਕਰਤੇ ਆਪਾਂ, ਤੇ ਹੁਣ ਤਾਂ ਹੈ ਨਹੀਂ ਇਹਦੇ ਤਾਂ, ਉਹ ਆਪਾਂ ਪਰਸੋਂ ਚੌਥੇ ਕੀ ਲਿਆਂਦੇ ਆ।
ਹਾਂਜੀ ਠੀਕ ਆ, ਉਹ ਪਰਸੋਂ ਉੱਥੇ ਲੈ ਜਾਣਾ।
ਹਾਂ, ਇਹਦੇ ਬੱਚੇ ਸੀਗੇ ਬਹੁਤ ਸੋਹਣੇ ਆਏ, ਆਪਣੇ ਕੋਲ ਵੀਡੀਓ ਪਈਆਂ, ਦਿਖਾ ਦਾਂਗੇ। ਤੇ ਇੱਕ ਇਹਦਾ ਬੱਚਾ ਡੱਬਾ ਹੈਗਾ ਸਲੀਮ ਕੱਢੀ, ਉਹ ਨਾਲ ਹੀ ਮਾਂ ਖੜੀ ਆ, ਉਹ ਦਿਖਾ ਦਿਓ ਤੁਸੀਂ।
ਠੀਕ ਆ,
ਤੇ ਉਹਦਾ ਡੱਬਾ ਬੱਚਾ ਹੈਗਾ ਵਾ।
ਲੈ ਲੈ ਵੀ ਆਇਆ ਵੀ, ਚੱਲ ਚੱਕ ਚਲਾ ਦੀ।
ਆ ਲਓ ਜੀ, ਇਹ ਚੱਕ ਕੇ ਦਿਖਾ ਸੀ ਉਰੇ ਲਿਆ ਬੱਕਰੇ ਕੋਲੇ।
ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ ਨਾ,
ਆਹ ਬੱਚਾ ਇਹਦਾ ਹੀ ਹੈ ਜੀ, ਪੱਕਾ ਜੀ, 100% ਗਾਰੰਟੀ ਜੀ, ਗਾਰੰਟੀ ਗਾਰੰਟੀ।
ਪੱਕਾ ਇਹਦਾ ਵੀ ਗਰੰਟੀ ਆ, ਇਹ ਵੀ ਗਰੰਟੀ ਆ ਬਾਈ ਕਹਿੰਦਾ ਹਨਾ, ਦੇਖ ਸਕਦੇ ਹੋ ਨਾ।
ਉਹ ਬੱਕਰੀ ਖੜੀ ਹੈ ਇਹਦੀ ਮਾਂ।
ਬਾਈ ਨੱਕ ਨਕੌੜਾ ਦੇਖ ਸਕਦੇ ਹੋ ਨਾ?
ਹਾਂ, ਇਹ ਕਰੀਬ 20 25 ਕੁ ਦਿਨਾਂ ਦਾ ਬੱਚਾ ਵੀਰੇ।
ਠੀਕ ਹੈ ਜੀ। ਲੈ ਵੀ ਵੀਰੋ, ਚੰਗੀ ਕੁਆਲਿਟੀ ਦੇ ਬੱਕਰੇ ਨੇ। ਜੇ ਕਿਸੇ ਵੀ ਮੇਰੇ ਵੀਰ ਨੇ ਬਰੀਡਿੰਗ ਦੇ ਲਈ ਬੱਚੇ ਲੈਣੇ ਹੋਣ ਇਹ ਬੱਕਰੇ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋਗੇ। ਕਾਲੇ ਬਾਈ, ਨੰਬਰ ਬੋਲ ਦੇ ਇੱਕ ਵਾਰ।
ਨੰਬਰ ਵੀਰੇ 98899 17741, 98143 59247, ਇਹ ਦੋ ਨੰਬਰ ਆ ਬਾਈ ਆਪਣੇ।
ਠੀਕ ਹੈ,
ਬਾਕੀ ਬਾਈ ਨੂੰ ਕਹੂੰਗਾ ਪੋਸਟਰ ਤੇ ਦਿਖਾ ਦੇ, ਉੱਥੇ ਹੈਗਾ ਨੰਬਰ।
ਠੀਕ ਹੈ ਜੀ।
ਹਾਂਜੀ
ਲੈ ਵੀ ਆਹ ਪੋਸਟਰ ਦੇ ਉੱਪਰ ਨੰਬਰ ਨੇ, ਦੇਖ ਸਕਦੇ ਹੋਗੇ, ਕੋਈ ਵੀ ਵੀਰ ਸੰਪਰਕ ਕਰ ਸਕਦਾ ਹੈਗਾ। ਠੀਕ ਹੈ ਕਾਲੇ ਬਾਈ, ਧੰਨਵਾਦ ਕਰਦੇ ਬਾਈ ਜੀ।
ਠੀਕ ਹੈ ਵੀਰੇ,
ਤੇ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਲੈਣੇ ਨੇ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਦੇ ਉੱਪਰ ਕਾਲ ਕਰ ਲਿਓ। ਠੀਕ ਹੈ ਕਾਲੇ ਬਾਈ, ਧੰਨਵਾਦ ਬਾਈ।
ਠੀਕ ਹੈ ਬਾਈ, ਧੰਨਵਾਦ।